ਪ੍ਰਭੂ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਇੱਕ ਬਹੁਤ ਹੀ ਖਾਸ ਕਹਾਣੀ ਬਾਰੇ ਗੱਲ ਕਰਾਂਗੇ ਜੋ ਸਾਨੂੰ ਯਿਸੂ ਮਸੀਹ ਦੇ ਜਨਮ ਤੋਂ ਸੇਧ ਦਿੰਦੀ ਹੈ। ਅੱਜ ਦਾ ਸਾਡਾ ਧਿਆਨ ਬਾਈਬਲ ਦੇ ਇਸ ਸ਼ਬਦ ਤੇ ਹੈ। ਕੀ ਤੁਹਾਨੂੰ ਕਦੇ ਛੋਟੀ ਉਮਰ ਵਿੱਚ ਹੀ ਆਪਣੇ ਜੀਵਨ ਦਾ ਕੋਈ ਖਾਸ ਮਕਸਦ ਮਹਿਸੂਸ ਹੋਇਆ ਹੈ? ਜਿਵੇਂ ਕਿ ਅਸੀਂ ਜਾਣਦੇ ਹਾਂ, ਪ੍ਰਭੂ ਯੀਸ਼ੂ ਨੇ ਬਚਪਨ ਤੋਂ ਹੀ ਆਪਣੇ ਕੰਮਾਂ ਨੂੰ ਸਮਝਣਾ ਸ਼ੁਰੂ ਕਰ ਦਿੱਤਾ ਸੀ। ਇਹ ਘਟਨਾ ਉਸ ਵੇਲੇ ਦੀ ਹੈ ਜਦੋਂ ਉਹ ਆਪਣੇ ਮਾਤਾ-ਪਿਤਾ ਮਰੀਅਮ ਅਤੇ ਯੂਸਫ ਨਾਲ ਸਾਲਾਨਾ ਪਸਾਹ ਦਾ ਤਿਉਹਾਰ ਮਨਾਉਣ ਲਈ ਯਰੂਸ਼ਲਮ ਗਏ ਸਨ। ਵਾਪਸੀ ਤੇ ਮਰੀਅਮ ਅਤੇ ਯੂਸਫ ਨੇ ਦੇਖਿਆ ਕਿ ਯਿਸੂ ਉਹਨਾਂ ਦੇ ਸਮੂਹ ਨਾਲ ਨਹੀਂ ਸੀ। ਤਿੰਨ ਚਿੰਤਾ ਭਰੇ ਦਿਨਾਂ ਬਾਅਦ ਉਹਨਾਂ ਨੇ ਉਸ ਨੂੰ ਪਵਿੱਤਰ ਮੰਦਰ ਵਿੱਚ ਲੱਭਿਆ, ਜਿੱਥੇ ਉਹ ਪ੍ਰਧਾਨ ਪੁਜਾਰੀਆਂ ਨਾਲ ਪਰਮੇਸ਼ਵਰ ਦੇ ਬਚਨ ਬਾਰੇ ਡੂੰਘੀ ਗੱਲਬਾਤ ਕਰ ਰਿਹਾ ਸੀ। ਆਪਣੀ ਛੋਟੀ ਉਮਰ ਦੇ ਬਾਵਜੂਦ ਯਿਸੂ ਨੇ ਪਰਮੇਸ਼ਵਰ ਦੇ ਬਚਨ ਨੂੰ ਸਮਝਣ ਅਤੇ ਸਿਖਾਉਣ ਲਈ ਇੱਕ ਅਦਭੁਤ ਵਚਨਬੱਧਤਾ ਦਿਖਾਈ। ਉਸ ਦੀ ਸਿੱਖਣ ਦੀ ਇੱਛਾ ਅਤੇ ਉਸ ਦੇ ਡੂੰਘੇ ਸਵਾਲਾਂ ਨੇ ਧਾਰਮਿਕ ਅਧਿਆਪਕਾਂ ਨੂੰ ਹੈਰਾਨ ਕਰ ਦਿੱਤਾ। ਇਹ ਘਟਨਾ ਸਾਨੂੰ ਛੋਟੀ ਉਮਰ ਤੋਂ ਹੀ ਆਪਣੀ ਆਤਮਿਕ ਤਰੱਕੀ ਦੀ ਦੇਖਭਾਲ ਕਰਨ ਅਤੇ ਬੁੱਧ ਨੂੰ ਲਗਨ ਨਾਲ ਲੱਭਣ ਦੀ ਮਹੱਤਤਾ ਸਿਖਾਉਂਦੀ ਹੈ। ਮਰੀਅਮ ਅਤੇ ਯੂਸਫ ਨੇ ਯਿਸੂ ਦੇ ਕੰਮਾਂ ਨੂੰ ਪੂਰੀ ਤਰ੍ਹਾਂ ਨਹੀਂ ਸਮਝਿਆ, ਫਿਰ ਵੀ ਉਸ ਨੇ ਆਦਰ ਨਾਲ ਉਹਨਾਂ ਦਾ ਕਹਿਣਾ ਮੰਨਿਆ ਅਤੇ ਨਾਸਰਤ ਵਾਪਸ ਚਲਾ ਗਿਆ। ਆਪਣੀ ਯਾਤਰਾ ਬਾਰੇ ਪੂਰੀ ਤਰ੍ਹਾਂ ਜਾਣੂ ਹੋਣ ਦੇ ਬਾਵਜੂਦ ਆਪਣੇ ਮਾਤਾ-ਪਿਤਾ ਦਾ ਕਹਿਣਾ ਮੰਨਣਾ ਸਾਨੂੰ ਸਾਡੇ ਰਿਸ਼ਤਿਆਂ ਵਿੱਚ ਨਿਮਰਤਾ ਅਤੇ ਸਮਰਪਣ ਦੀ ਕਦਰ ਸਿਖਾਉਂਦਾ ਹੈ। ਯਿਸੂ ਦਾ ਬੁੱਧੀ, ਕੱਦ ਅਤੇ ਪਰਮੇਸ਼ਵਰ ਅਤੇ ਮਨੁੱਖਾਂ ਦੀ ਕਿਰਪਾ ਵਿੱਚ ਵਧਣਾ ਇੱਕ ਸੰਤੁਲਿਤ ਜੀਵਨ ਨੂੰ ਦਰਸਾਉਂਦਾ ਹੈ ਜੋ ਆਤਮਿਕ, ਬੌਧਿਕ ਅਤੇ ਸਮਾਜਿਕ ਵਿਕਾਸ ਲਈ ਸਮਰਪਿਤ ਹੈ। ਜਦੋਂ ਅਸੀਂ ਉਸ ਦੇ ਬਚਪਨ ਬਾਰੇ ਸੋਚਦੇ ਹਾਂ, ਤਾਂ ਸਾਨੂੰ ਆਪਣੇ ਵਿਸ਼ਵਾਸ ਵਿੱਚ ਲਗਾਤਾਰ ਵਾਧਾ ਕਰਨ ਅਤੇ ਹਰ ਪੱਖੋਂ ਪਰਮੇਸ਼ਵਰ ਦਾ ਆਦਰ ਕਰਨ ਵਾਲਾ ਜੀਵਨ ਜਿਉਣ ਦੀ ਯਾਦ ਦਿਵਾਉਂਦਾ ਹੈ। ਆਓ ਅਸੀਂ ਆਪਣੇ ਆਤਮਿਕ ਸਫ਼ਰ ਅਤੇ ਉਹਨਾਂ ਖੇਤਰਾਂ ਬਾਰੇ ਸੋਚੀਏ ਜਿੱਥੇ ਅਸੀਂ ਬੁੱਧ ਅਤੇ ਕਿਰਪਾ ਵਿੱਚ ਵਾਧਾ ਕਰ ਸਕਦੇ ਹਾਂ। ਕੀ ਤੁਹਾਡੇ ਜੀਵਨ ਦੇ ਕੁਝ ਪਹਿਲੂ ਹਨ ਜਿੱਥੇ ਤੁਹਾਨੂੰ ਹੋਰ ਸਮਝ ਜਾਂ ਨਿਮਰਤਾ ਦੀ ਲੋੜ ਹੈ? ਅੱਜ ਤੋਂ ਪ੍ਰਾਰਥਨਾ ਕਰਨ, ਬਾਈਬਲ ਦਾ ਅਧਿਐਨ ਅਤੇ ਡੂੰਘੇ ਵਿਚਾਰ ਦੁਆਰਾ ਪਰਮੇਸ਼ਵਰ ਨਾਲ ਆਪਣੇ ਰਿਸ਼ਤੇ ਨੂੰ ਗੂੜ੍ਹਾ ਕਰਨ ਦਾ ਵਚਨ ਦਿਓ। ਯਿਸੂ ਦੇ ਸਿੱਖਣ ਪ੍ਰਤੀ ਸਮਰਪਣ ਅਤੇ ਉਸ ਦੇ ਮਾਤਾ-ਪਿਤਾ ਪ੍ਰਤੀ ਆਗਿਆਕਾਰੀ ਦੀ ਨਕਲ ਕਰੋ।
ਜਿਉਂ-ਜਿਉਂ ਮੈਂ ਵੱਡਾ ਹੁੰਦਾ ਜਾ ਰਿਹਾ ਹਾਂ, ਮੈਂ ਤੇਰਾ ਧੰਨਵਾਦ ਕਰਦਾ ਹਾਂ ਕਿ ਮੈਂ ਯਿਸੂ ਵਾਂਗ ਸਿਆਣਪ ਅਤੇ ਸਮਝ ਵਿੱਚ ਵਾਧਾ ਕਰ ਰਿਹਾ ਹਾਂ। ਭਾਵੇਂ ਦੂਸਰੇ ਮੇਰੀ ਬੁਲਾਹਟ ਦੀ ਮਹੱਤਤਾ ਨੂੰ ਨਾ ਸਮਝਣ, ਫਿਰ ਵੀ ਮੈਂ ਉਸ ਦੇ ਪ੍ਰਤੀ ਸੱਚਾ ਰਹਾਂਗਾ ਜੋ ਤੂੰ ਮੇਰੇ ਅੰਦਰ ਰੱਖਿਆ ਹੈ, ਪ੍ਰਭੂ। ਮੈਂ ਇਹ ਸਮਝਣਾ ਚਾਹੁੰਦਾ ਹਾਂ ਕਿ ਕਈ ਵਾਰ ਮੇਰੇ ਸਭ ਤੋਂ ਨੇੜੇ ਦੇ ਲੋਕ ਮੇਰੀ ਮਸਹ ਨੂੰ ਨਹੀਂ ਸਮਝਣਗੇ ਅਤੇ ਇਹ ਠੀਕ ਹੈ। ਫਿਰ ਵੀ ਮੈਂ ਆਪਣੀ ਬ੍ਰਹਮ ਪਛਾਣ ਵਿੱਚ ਚੱਲਣ ਲਈ ਪਿੱਛੇ ਨਹੀਂ ਹਟਾਂਗਾ। ਯਿਸੂ ਨੂੰ ਆਪਣਾ ਕੇਂਦਰ ਬਣਾ ਕੇ ਮੈਂ ਉਸ ਵਾਂਗ ਆਤਮ ਵਿਸ਼ਵਾਸ ਵਿੱਚ ਚੱਲਣਾ ਅਤੇ ਬੋਲਣਾ ਸਿੱਖਾਂਗਾ। ਮੈਂ ਆਪਣੀ ਪੂਰੀ ਤਾਕਤ ਨਾਲ ਜਿਉਣ ਅਤੇ ਆਪਣੇ ਸਵਰਗੀ ਪਿਤਾ ਦੇ ਕੰਮਾਂ ਵਿੱਚ ਸ਼ਾਮਲ ਹੋਣ ਲਈ ਤਿਆਰ ਹਾਂ। ਯੀਸ਼ੂ ਦੇ ਨਾਮ ਵਿੱਚ, ਆਮੀਨ। ਅਸੀਂ ਉਮੀਦ ਕਰਦੇ ਹਾਂ ਕਿ ਇਹ ਸੰਦੇਸ਼ ਤੁਹਾਡੇ ਲਈ ਪ੍ਰੇਰਨਾਦਾਇਕ ਰਿਹਾ ਹੋਵੇਗਾ। ਇਸ ਵੀਡੀਓ ਨੂੰ ਲਾਈਕ ਕਰੋ ਅਤੇ ਆਪਣੇ ਦੋਸਤਾਂ ਅਤੇ ਪਰਿਵਾਰ ਨਾਲ ਸਾਂਝਾ ਕਰੋ ਅਤੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨਾ ਬਿਲਕੁਲ ਨਾ ਭੁੱਲਣਾ। ਸਾਡੇ ਚੈਨਲ ਤੇ ਇਸੇ ਤਰ੍ਹਾਂ ਬਣੇ ਰਹਿਣ ਲਈ ਤੁਹਾਡਾ ਧੰਨਵਾਦ। ਪ੍ਰਭੂ ਤੁਹਾਨੂੰ ਆਸ਼ੀਸ਼ ਦੇਵੇ।